ਗੁਰ ਸੇਬੀ ਆਹ ਨਿਸ ਸਹਜ ਸੁਭਾਏ ਦਰਸਨ ਪਰ ਸੇ ਆ ਗੁਰੂ ਕੈ ਜਨਮ ਮਰਨ ਦੁਖ ਹੋਵ ਸਿਫਤ ਖਸਮ ਦੀ ਨੂਰ ਅਰਸੋਹ ਤੋ ਦਡਿਠੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤ ਸਾਹ ਸਿਰ ਸਾਹਾ ਦਾਸਾ ਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾਰਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਨਾ ਸਰੀ ਮਹੱਲਾ ਪੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਸਮਹਾ ਮਾਰੇ ਨਿਮਖ ਨਿਮਖ ਤੁਮ ਹੀ ਪ੍ਰਤ ਪਲਹੁ ਹਮ ਬਾਰੇ ਤੁਮਰੇ ਤਾਰੇ ਤੂੰ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਮਕ ਨਮਕ ਤੁਮਹੀ ਪ੍ਰਤ ਪਲ ਹਮ ਬਾਰਿਕ ਤੁਮਰੀ ਤਾਰੇ ਜੇਵਾ ਏਕ Kawan gun kahiyah, be sumar be ant suami, tiro anto nak inhilahiyah. ਰਹਾਉ ਕੋਟਪਰਾਦ ਹਮਾਰੇ ਖੰਡਹ ਅਨਿਕ ਵਿधि ਸਮਝਾਵੋ 함 اگیاں الپ ماتے تھوری تم اپن درد رکھاو ہو تُمری ساراں تُماری آسا ਤੁਮਹੀ ਸੱਜਣ ਸੁਹਿਲੇ ਰੱਖੋ ਰੱਖਣ ਹਾਰ ਦੈ ਅੱਲਾ ਨਾਨਕ ਘਰ ਕੀ ਗੋਲੇ ਰੇ ਸਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖੋ ਰੱਖਨ ਹਾਰ ਦਇ ਅੱਲਾ ਨਾਨਕ ਕਰਕੇ ਗੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਸਰੀ ਮਹੱਲਾ ਪੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲ ਹੋ ਹਮ ਬਾਰਿਕ ਤੁਮਰੇ ਧਾਰੇ ਜੈਸਾ ਸਤ ਗੁਰ ਸੁਣੀ ਦਾ ਤੈਸੋ ਹੀ ਮੈਂ ਢੀਠ ਵਿਚੜਿਆ ਮਿਲੇ ਪ੍ਰਭ ਹਰ ਦਰਗਹ ਕਾ ਬਸੀਠ ਹਰ ਨਾਮ ਮੰਤਰ ਦ੍ਰਿੜਾਏ ਦਾ ਕਤੇ ਹਮੈ ਰੋਗ ਨਨਕ ਸਤ ਗੁਰ ਤੇ ਨਾਮ ਮਿਲਾਇਆ ਜਿਨਾਂ ਤੁਰੇ ਪਿਆ ਸੰਜੋਗ ਸਤ ਨਾਮ ਸ੍ਰੀ ਵਾ ਹੇ ਗੁਰੂ ਸਾਹਿਬ ਜੀ ਕਤਕ ਕਰਮ ਕਮਾਵਣੇ ਦੋਸਨ ਕਾਹੂ ਜੋਗ ਰਮੇ ਸਰਤੇ ਭੁੱਲੇ ਆ ਵਿਆਪਨ ਸਭੇ ਰੋਗ ਕਤਿਕ ਕਰਮ ਕਮਾ ਪਰਮੇਸ਼ਰ ਤੇ ਭੁੱਲੇ ਆਂ ਵੀ ਆਪਨ ਸਭੇ ਲੋਗ ਵੇ ਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ ਖਿਨ ਮਹਿ ਕੋੜੇ ਹੋਏ ਗਾਏ ਜਿੱਤੜੇ ਮਾਇਆ ਭੋਗ ਵਿੱਚੋਂ ਨ ਕੋਈ ਕਾਰੇ ਸਕਾਏ ਕੇਸੋ ਥਰਵਹ ਰੋ ਈਸ਼ੂ ਨਾ ਹੋワイ ਲਿਖਿਆ ਤੋਰ ਸੰਯੋਗ ਵੱਡ ਭਾਗੀ ਮੇਰਾ ਪ੍ਰਭ ਮਿਲਾਂ ਸਾਬੇ ਬੇਓਗਾ ਮਾਨਕ ਕਉ ਪ੍ਰਭ ਰਾਖੇ ਲੇ ਮੇਰੇ ਸਾਹਿਬ ਬੰਦੀ ਮੋਚ ਕਤਕ ਹੋਵਾ ਸਾਦ ਸੰਗ ਬਿਨ ਸਹ ਸਬੇ ਸੋ ਨਾਨਕ ਕਉ ਪ੍ਰਭ ਰਾਖੇ ਲੇ ਮੇਰੇ ਸਾਹਿਬ ਬੰਦੀ 모ਚ ਤਿੱਕੋ ਹੋ ਵਾ ਸਾਦ ਸੰਗ ਬਿਨ ਸਹ ਸਬੇ ਸੋਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੱਤੇ ਕਰਮ ਕਮਾਵਣੇ দোষ ਨ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ ਵਿਆਪਨੇ ਸਭੇ ਰੋਗ